ਤੇ ਸੋਨਾ 65,000 ਨੂੰ ਹੋ ਗਿਆ, ਹੁਣ ਸੋਨਾ 72,000 ਨੂੰ ਹੋ ਗਿਆ, ਤਾਂ ਹੁਣ ਸੋਨਾ ਕਿੱਥੇ, ਮੁੰਦੀ ਵੀ ਨਹੀਂ ਲੈ ਹੁੰਦੀ ਹੁਣ ਤਾਂ। ਤੁਸੀਂ ਵਾਕਈ ਤੁਸੀਂ ਇਹੀ ਚਾਹੁੰਦੇ ਹੋ ਕਿ ਤੁਹਾਡੇ ਕੋਲੋਂ ਮੁੰਦੀ ਵੀ ਨਾ ਖਰੀਦ ਹੋਏ? ਚਾਹੁੰਦੇ ਆ ਕਿ ਤੁਹਾਡੇ ਕੋਲੇ ਰਾਣੀ ਹਾਰ ਹੋਵੇ, ਚਾਹੁੰਦੇ ਆ ਕਿ 7 ਤੋਲਿਆਂ ਦਾ ਕੜਾ ਤੁਹਾਡੇ ਹੱਥ ਦੇ ਵਿੱਚ ਹੋਵੇ, ਪਰ ਬੋਲ ਕੀ ਰਹੇ ਆ ਹੁਣ ਪਤਾ, ਹੁਣ ਤਾਂ ਮੁੰਦੀ ਵੀ ਨਹੀਂ ਖਰੀਦਣ ਦੀ ਕਿਸੇ ਦੀ ਔਕਾਤ। ਤੁਸੀਂ ਜੋ ਚਾਹੁੰਦੇ ਆ ਤੁਸੀਂ ਉਹ ਬੋਲਦੇ ਨਹੀਂ। ਤੁਸੀਂ ਬੋਲੋ ਕਿ ਮੈਂ ਚਾਹੁੰਦਾ ਆ ਕਿ ਮੇਰੇ ਕੋਲੇ ਇਹ ਸਭ ਕੁਝ ਹੋਵੇ, ਮੈਂ ਇਸ ਲਈ ਚਾਹੁੰਦਾ ਕਿਉਂਕਿ ਇਹ ਸਭ ਕੁਝ ਮੇਰੇ ਪਰਮੇਸ਼ਵਰ ਦੀ ਰਚਨਾ ਹੈ। ਪ੍ਰਭੂ ਨੇ ਕਿਹਾ ਸੋਨਾ ਮੇਰਾ ਆ, ਚਾਂਦੀ ਮੇਰੀ ਆ, ਤੇ ਜੇ ਮੈਂ ਪਰਮੇਸ਼ਵਰ ਦਾ ਆ ਤਾਂ ਜੋ ਮੇਰੇ ਪਿਤਾ ਦਾ ਉਹ ਸਭ ਕੁਝ ਮੇਰਾ ਹੀ ਤੇ ਆ। ਤੇ ਉਹ ਪਰਮੇਸ਼ਵਰ ਜਿਹੜਾ ਮੈਨੂੰ ਰੋਜ਼ ਦੀ ਰੋਟੀ ਦਿੰਦਾ, ਉਹ ਪਰਮੇਸ਼ਵਰ ਜਿਹਨੇ ਮੇਰਾ ਬੋਲਬਾਲਾ ਕੀਤਾ, ਉਹ ਪਰਮੇਸ਼ਵਰ ਜੋ ਮੇਰੇ ਲਈ ਸਭ ਕੁਝ ਕਰਦਾ, ਉਹ ਸੋਨਾ ਚਾਂਦੀ ਵੀ ਮੇਰੇ ਹੱਥ ਵਿੱਚ ਦਊਗਾ, ਕਿਉਂਕਿ ਮੇਰਾ ਤੇ ਮਸੀਹ ਦਾ ਅਕਾਊਂਟ ਸਾਂਝਾ ਆ। ਉਹਨੇ ਤਾਂ ਸਾਂਝਾ ਆਤਮਾ ਵੀ ਸਾਂਝਾ ਕਰ ਦਿੱਤਾ, ਉਹਨੇ ਤਾਂ ਆਪਣੇ ਪਵਿੱਤਰ ਆਤਮਾ ਦਾ ਵੀ ਸਰਫਾ ਨਹੀਂ ਕੀਤਾ, ਪਵਿੱਤਰ ਆਤਮਾ ਵੀ ਜਿਹੜਾ ਮਸੀਹ ਨੂੰ ਦਿੱਤਾ ਉਹੀ ਆਤਮਾ ਉਹਨੇ ਸਾਨੂੰ ਦੇ ਦਿੱਤਾ। ਇਖਤਿਆਰ ਜਿਹੜੇ ਉਹਨੇ ਮਸੀਹ ਨੂੰ ਦਿੱਤੇ, ਉਹਨੇ ਇਖਤਿਆਰ ਸਾਨੂੰ ਵੀ ਦੇ ਦਿੱਤੇ। ਉਹ ਸਭ ਕੁਝ ਉਹਨੇ ਸਾਂਝਾ ਕਰ ਦਿੱਤਾ। ਇਸ ਲਈ ਤੁਸੀਂ ਆਤਮਿਕ ਦਾਤਾਂ ਵੀ ਉਹ ਸਾਰੀਆਂ ਲੈ ਸਕਦੇ ਆ ਔਰ ਤੁਸੀਂ ਸਰੀਰਕ ਦਾਤਾਂ ਵੀ ਉਹ ਸਾਰੀਆਂ ਲੈ ਸਕਦੇ ਆ ਜੋ ਤੁਹਾਡੇ ਲਈ ਠਹਿਰਾਈਆਂ ਗਈਆਂ ਆ। ਪਰ ਤੁਸੀਂ ਵਿਸ਼ਵਾਸ ਕਰੋ। ਅਸੀਂ ਵਿਸ਼ਵਾਸ ਨਹੀਂ ਕਰਦੇ, ਅਸੀਂ ਜੋ ਚਾਹੁੰਦੇ ਆ ਉਹ ਨਹੀਂ ਬੋਲਦੇ। ਅਗਰ ਤੁਸੀਂ ਵਿਸ਼ਵਾਸ ਕਰੋਗੇ, ਜੋ ਚਾਹੁੰਦੇ ਆ ਤੁਸੀਂ ਉਸ ਚੀਜ਼ ਨੂੰ ਬੋਲਣਾ ਸ਼ੁਰੂ ਕਰੋ, ਉਸ ਚੀਜ਼ ਦੇ ਲਈ ਕੰਮ ਕਰਨਾ ਸ਼ੁਰੂ ਕਰੋ। ਜਿੱਦਾਂ ਵਚਨ 'ਚ ਲਿਖਿਆ ਹੈ, ਕਹਿੰਦਾ ਜੇ ਤੂੰ ਉਹਦੇ ਅਨੁਸਾਰ ਚੱਲੇ ਤਾਂ ਉਹਦੇ ਅਨੁਸਾਰ ਚੱਲਣਾ 6 ਦਿਨ ਕੰਮ ਵੀ ਕਰੋ, ਰਾਈਟ? ਤਾਂ ਜਦੋਂ ਤੁਸੀਂ ਉਹਦੇ ਅਨੁਸਾਰ ਚੱਲੋਗੇ ਤਾਂ ਉਹ ਸਭ ਕੁਝ ਪੂਰਾ ਹੋ ਜਾਊਗਾ ਜੋ ਪਰਮੇਸ਼ਵਰ ਤੁਹਾਡੇ ਜੀਵਨ ਦੇ ਵਿੱਚ ਪੂਰਾ ਕਰਨਾ ਚਾਹੁੰਦੇ ਆ, ਜ਼ਰੂਰ ਪੂਰਾ ਹੋਊਗਾ। ਉਹ ਵਾਅਦੇ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਆ ਔਰ ਉਹ ਜ਼ਰੂਰ ਆਪਣੇ ਵਾਅਦੇ ਨੂੰ ਜਿਹੜਾ ਆ ਉਹ ਤੁਹਾਡੇ ਲਈ, ਮੇਰੇ ਲਈ ਉਹ ਜ਼ਰੂਰ ਪੂਰਾ ਕਰੇਗਾ। ਪਰ ਅਸੀਂ ਉਹ ਨਹੀਂ ਬੋਲਦੇ ਜੋ ਅਸੀਂ ਚਾਹੁੰਦੇ ਆ, ਅਸੀਂ ਗਲਤ ਬੋਲਦੇ। ਸਾਨੂੰ ਚਾਹੀਦਾ ਆ ਕਿ ਅਸੀਂ ਸਹੀ ਬੋਲੀਏ, ਪਰ ਅਸੀਂ ਬੋਲ ਦਿੰਨੇ ਆ ਹਮੇਸ਼ਾ ਗਲਤ। ਸੋ ਕਿੰਨਾ ਸੋਹਣਾ ਇੱਥੇ ਲਿਖਿਆ ਆ ਕਿ ਕੌਣ ਤੇਰੇ ਲਈ ਆਕਾਸ਼ ਉੱਤੇ ਚੜੂਗਾ। ਅਸੀਂ ਕਹਿੰਦੇ ਕੋਈ ਕਰੇ, ਕੋਈ ਕਿਉਂ ਕਰੇ? ਨਿਹਚਾ ਤੁਸੀਂ ਕਰਨੀ, ਤੁਹਾਡੇ ਵੰਡੇ ਨਿਹਚਾ ਮੈਂ ਥੋੜੀ ਕਰ ਸਕਦੀ ਹਾਂ। ਸਰਾਪ ਟੁੱਟ ਚੁੱਕੇ, ਤਸਵੀਰ ਤੁਸੀਂ ਬਦਲਨੀ ਆ, ਤੁਹਾਡੇ ਲਈ ਤਸਵੀਰ ਮੈਂ ਥੋੜੀ ਬਦਲਨੀ ਆ। ਤਾਂ ਤੁਸੀਂ ਹੁਣ ਮਿਹਨਤ ਕਰਨ ਦੀ ਵਾਰੀ ਤੁਹਾਡੀ ਆ, ਹੁਣ ਕੰਮ ਕਰਨ ਦੀ ਵਾਰੀ ਤੁਹਾਡੀ ਆ। ਸਾਡੀ ਡਿਊਟੀ ਆ ਤੁਹਾਨੂੰ ਦੱਸਣਾ, ਤੁਸੀਂ ਉਸ ਚੀਜ਼ ਨੂੰ ਫੋਲੋ ਕਰਨਾ ਆ ਕਿ ਨਹੀਂ, ਇਹ ਹੁਣ ਤੁਹਾਡੇ ਉੱਤੇ ਡਿਪੈਂਡ ਕਰਦਾ ਆ। ਤੁਸੀਂ ਦੇਖੋ ਕਿ ਜਦੋਂ ਇੱਥੇ ਪ੍ਰਾਰਥਨਾ ਕੀਤੀ ਜਾਂਦੀ ਆ, ਜਿਹੜਾ ਉਸ ਪ੍ਰਾਰਥਨਾ ਨੂੰ ਦਿਲ ਦੇ ਨਾਲ ਰਿਸੀਵ ਕਰ ਲੈਂਦਾ ਔਰ ਬਾਅਦ ਵਿੱਚ ਉਸੇ ਚੀਜ਼ ਨੂੰ ਉਹ ਸੋਚਦਾ ਰਹਿੰਦਾ, ਜਿੱਦਾਂ ਕਹਿੰਦਾ ਦਿਨ ਰਾਤ ਕਹਿੰਦਾ ਤੂੰ ਉਹਦੇ ਵਿੱਚ ਜਿਹੜਾ ਆ ਮਗਨ ਰਵੇ, ਤਾਂ ਜਦੋਂ ਉਹ ਮਗਨ ਰਹਿੰਦਾ ਤੇ ਉਹ ਸੰਡੇ ਨੂੰ ਟੈਸਟੀਮਨੀ ਦੇ ਨਾਲ ਆ ਜਾਂਦਾ ਆ।
Because ਉਹਨੇ ਮਨ ਵਿੱਚ ਵੀ ਉਹ ਲਿਆਂਦਾ, ਮੂੰਹ ਵਿੱਚ ਵੀ ਉਹਨੇ ਉਸੇ ਚੀਜ਼ ਨੂੰ ਹੀ ਜਿਹੜਾ ਆ ਉਹ ਅੰਗੀਕਾਰ ਕਰ ਦਿੱਤਾ, ਇਕਰਾਰ ਕੀਤਾ। ਮਨ ਨੇ ਮੰਨ ਲਿਆ ਕਿ ਪ੍ਰਾਰਥਨਾ ਹੋਈ ਤੇ ਮੈਂ ਚੰਗਾ ਹੋ ਗਿਆ। ਮਨ ਨੇ ਮੰਨ ਲਿਆ ਮੈਂ ਰਿਸੀਵ ਕੀਤਾ ਹੈ ਪਰਮੇਸ਼ਵਰ ਦੇ ਵਚਨ ਨੂੰ ਤੇ ਮੇਰੇ ਨਾਲ ਇਦਾਂ ਹੋ ਗਿਆ। ਮੂੰਹ ਹੁਣ ਇਦਾਂ ਹੀ ਬੋਲਦਾ ਆ, ਹਾਂਜੀ ਹਾਂਜੀ ਅਸੀਂ ਚੰਗੇ ਹੋ ਗਏ, ਸਾਡੇ ਲਈ ਪ੍ਰਾਰਥਨਾ ਹੋਈ, ਅਸੀਂ ਹੁਣ ਗਵਾਹੀ ਦੇ ਨਾਲ ਜਾਣਾ, ਬਸ ਚੰਗੇ ਹੋ ਗਿਆ, ਜਿਹੜਾ ਮਾੜਾ ਮੋਟਾ ਰਹਿ ਗਿਆ ਇਹ ਵੀ ਬਸ ਚੰਗਾ ਹੋ ਜਾਣਾ, ਐਤਵਾਰ ਤੱਕ ਚੰਗਾ ਹੋ ਜਾਣਾ, ਮੈਂ ਗਵਾਹੀ ਦੇ ਨਾਲ ਜਾ ਰਿਹਾ ਆ। ਮਨ ਵੀ ਉਹੀ ਕਹਿ ਰਿਹਾ ਤੇ ਮੂੰਹ ਵੀ ਉਹੀ ਕਹਿ ਰਿਹਾ ਤੇ ਗਵਾਹੀ ਪੱਕੀ ਬਣਨੀ ਬਣਨੀ ਆ। ਮਨ ਉਹ ਕਹੇ ਜੋ ਵਚਨ ਕਹਿ ਰਿਹਾ, ਤੇ ਜਦੋਂ ਵਚਨ ਮਨ ਦੇ ਅੰਦਰ ਚਲੇ ਗਿਆ ਤੇ ਫਿਰ ਮੂੰਹ ਉਹ ਕਵੇ ਜੋ ਮਨ ਕਹਿ ਰਿਹਾ, ਤਾਂ ਗਵਾਹੀ ਪੱਕੀ ਆ, ਕੋਈ ਦੋ ਰਾਏ ਨਹੀਂ ਆ ਕਿ ਗਵਾਹੀ ਬਣ ਨਾ ਸਕੇ। ਪਰ ਅਸੀਂ ਜੋ ਵਚਨ ਕਹਿੰਦਾ ਆ, ਪਹਿਲਾਂ ਮਨ ਉਹਦੇ ਨਾਲ ਸਹਿਮਤੀ ਨਹੀਂ ਪਾਉਂਦਾ। ਜੇ ਮਨ ਸਹਿਮਤੀ ਪਾ ਵੀ ਲਵੇ ਤਾਂ ਮੂੰਹ ਉਹਦੇ ਨਾਲ ਸਹਿਮਤ ਨਹੀਂ ਹੁੰਦਾ। That's why ਜਦੋਂ ਆਪਸ ਵਿੱਚ ਹੀ ਤਾਲਮੇਲ ਨਹੀਂ ਬੈਠਦਾ ਤੇ ਉੱਥੇ ਜਾ ਕੇ ਗੜਬੜ ਹੋ ਜਾਂਦੀ। ਵਚਨ 'ਚ ਲਿਖਿਆ ਜਿੱਥੇ ਦੋ ਜਾਂ ਤਿੰਨ ਜਿਹੜਾ ਆ ਉਹ ਮੇਰੇ ਨਾਮ 'ਚ ਇਕੱਠੇ ਹੋਣ, ਮੈਂ ਉਹਨਾਂ ਦੇ ਦਰਮਿਆਨ। ਦੋ ਤਿੰਨ ਵਿਅਕਤੀਆਂ ਦੇ ਦਰਮਿਆਨ ਪਰਮੇਸ਼ਵਰ ਆ, ਤੇ ਦੋ ਤਿੰਨ ਮਤਲਬ ਇੱਕ ਵਚਨ ਲੈ ਲਓ ਤੁਸੀਂ, ਜੇ ਤੁਸੀਂ ਆਪਸ ਵਿੱਚ ਨਹੀਂ ਇਕੱਠੇ ਹੋ ਰਹੇ ਤੇ ਤੁਹਾਡੇ ਲਈ ਪ੍ਰੈਜ਼ੈਂਸ ਕਿੱਦਾਂ ਹੋ ਸਕਦੀ ਹੈ? ਤਾਂ ਮਸਟ ਆ ਕਿ ਪਹਿਲਾਂ ਮਨ ਵੀ ਇਕੱਠਾ ਹੋ ਜਾਵੇ, ਵਚਨ ਜੋ ਆ ਵਚਨ ਦੇ ਨਾਲ ਮਨ ਐਗਰੀ ਕਰੇ ਔਰ ਮਨ ਦੇ ਨਾਲ ਮੂੰਹ ਐਗਰੀ ਕਰੇ। ਤਾਂ ਜਦੋਂ ਇਹ ਐਗਰੀਮੈਂਟ ਦੇ ਵਿੱਚ ਆ ਜਾਣ ਤਾਂ ਡੈਫੀਨੇਟਲੀ ਉਹ ਕੰਮ ਹੋਣਾ ਹੀ ਹੋਣਾ ਆ ਜੋ ਵਚਨ ਦੇ ਵਿੱਚ ਲਿਖਿਆ ਆ। ਹਾਲੇਲੂਇਆ। ਸੋ ਆਓ ਇੱਕ ਆਇਤ ਅਸੀਂ ਹੋਰ ਦੇਖਾਂਗੇ ਤੇ then ਅਸੀਂ ਜਿਹੜਾ ਆ ਇਹਨੂੰ ਕਲੋਜ਼ ਕਰਾਂਗੇ। ਅਸੀਂ ਜਾਵਾਂਗੇ ਬੁੱਕ ਆਫ ਜੌਨ ਦੇ ਵਿੱਚ, ਉਹਦੇ ਚੈਪਟਰ ਨੰਬਰ 8 ਦੇ ਵਿੱਚ ਜਾਵਾਂਗੇ। ਇੱਥੇ ਲਿਖਿਆ ਆ ਯੋਹੰਨਾ 8 ਉਹਦੀ 32 ਨੰਬਰ ਆਇਤ ਦੇ ਵਿੱਚ ਇਦਾਂ ਲਿਖਿਆ ਆ, ਕਹਿੰਦਾ ਅਰ ਸੱਚਾਈ ਨੂੰ ਜਾਣੋਗੇ ਅਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਹਾਲੇਲੂਇਆ। ਸੋ ਇਹ ਬਹੁਤ ਇੰਟਰਸਟਿੰਗ ਆ ਕਿ ਸੱਚਾਈ ਨੂੰ ਜਾਣੋਗੇ ਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਇਹਨੇ ਇਹ ਨਹੀਂ ਲਿਖਿਆ ਕਿ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ, ਸੱਚਾਈ ਨੂੰ ਜਾਣੋਗੇ। ਜਦ ਤੱਕ ਤੁਸੀਂ ਜਾਣ ਨਹੀਂ ਲੈਂਦੇ, ਜਦ ਤੱਕ ਤੁਸੀਂ ਸਮਝ ਨਹੀਂ ਲੈਂਦੇ। ਦੇਖੋ, ਮੰਨ ਲਓ ਕਿ ਇੱਕ ਮੁਜਰਮ ਹੈ, ਠੀਕ ਹੈ, ਸੱਚ ਇਹ ਆ ਕਿ ਅਸਲ ਵਿੱਚ ਉਹ ਮੁਜਰਮ ਨਹੀਂ ਹੈ, ਪਰ ਹਾਲਾਤ ਇਦਾਂ ਕਹਿ ਰਹੇ ਆ ਕਿ ਉਹ ਮੁਜਰਮ ਹੈ। ਪਰ ਸੱਚ ਇਹ ਆ, ਦੇਖੋ ਕਈ ਵਾਰੀ ਤੁਸੀਂ ਮੂਵੀਜ਼ ਦੇ ਵਿੱਚ ਦੇਖਿਆ ਹੋਊਗਾ ਕਿ ਕੋਈ ਜਣਾ ਕਤਲ ਕਰਕੇ ਚਲੇ ਗਿਆ ਤੇ ਇੱਕ ਬੰਦਾ ਬਚਾਉਣ ਵਾਸਤੇ ਆਇਆ ਤੇ ਉਹਨੇ ਉਹਦੇ ਢਿੱਡ ਵਿੱਚੋਂ ਚਾਕੂ ਪੱਟ ਦਿੱਤਾ ਤੇ ਹੁਣ ਚਾਕੂ ਦੇ ਉੱਤੇ ਨਿਸ਼ਾਨ ਜਿਹੜੇ ਆ ਉਹ ਬਚਾਉਣ ਵਾਲੇ ਦੇ ਪੈ ਗਏ। ਪਿੱਛੇ ਪੁਲਿਸ ਟੌਂ ਟੌਂ ਕਰਦੀ ਆ ਗਈ ਤੇ ਪੁਲਿਸ ਵਾਲਿਆਂ ਨੇ ਉਹਨੂੰ ਫੜ ਲਿਆ ਵੀ ਤੇਰੇ ਫਿੰਗਰਪ੍ਰਿੰਟ ਹੈ ਇਸ ਚਾਕੂ ਦੇ ਉੱਤੇ, ਤੇ ਉਹ ਫੜ ਕੇ ਉਹਨੂੰ ਲੈ ਗਏ। ਇਹ ਸੱਚਾਈ ਨਹੀਂ ਹੈ। ਸੱਚਾਈ ਕੀ ਆ ਕਿ ਉਹ ਕਤਲ ਕਿਸੇ ਹੋਰ ਨੇ ਕੀਤਾ ਸੀ ਪਰ ਇਹ ਬਚਾਉਣ ਵਾਲਾ ਸੀ। ਪਰ ਜਦ ਤੱਕ ਸੱਚਾਈ ਆਪਣੇ ਆਪ ਨੂੰ ਆਜ਼ਾਦ ਨਹੀਂ ਕਰ ਰਹੀ ਇੱਥੇ। ਇੱਥੇ ਸੱਚਾਈ ਤਾਂ ਹੈਗੀ ਆ ਕਿ ਇਹ ਬੰਦਾ ਜਿਹੜਾ ਆ ਇਹ ਕਾਤਿਲ ਨਹੀਂ ਆ, ਪਰ ਜਦ ਤੱਕ ਸੱਚਾਈ ਜਾਣੀ ਨਹੀਂ ਜਾਵੇਗੀ, ਜਦ ਤੱਕ ਉਸ ਸੱਚਾਈ ਨੂੰ ਡਿਪਾਰਟਮੈਂਟ ਨਹੀਂ ਜਾਣ ਲੈਂਦਾ, ਜਦ ਤੱਕ ਉਸ ਸੱਚਾਈ ਨੂੰ ਜੱਜ ਨਹੀਂ ਜਾਣ ਲੈਂਦਾ, ਉਨੀ ਦੇਰ ਤੱਕ ਬਚਾਉਣ ਵਾਲਾ ਜਿਹੜਾ ਉਹ ਬਰੀ ਨਹੀਂ ਹੋ ਸਕਦਾ। ਇਹ ਵਚਨ ਸੱਚਾਈ ਆ। ਜਦੋਂ ਤੱਕ ਤੁਸੀਂ ਇਸ ਸੱਚਾਈ ਨੂੰ ਜਾਣ ਨਹੀਂ ਲਵੋਗੇ, ਜਦੋਂ ਤੱਕ ਤੁਸੀਂ ਇਸ ਸੱਚਾਈ ਨੂੰ ਸਮਝ ਨਹੀਂ ਲਵੋਗੇ, ਜਦੋਂ ਤੱਕ ਇਹ ਸੱਚਾਈ ਤੁਹਾਡੀ ਸੱਚਾਈ ਨਹੀਂ ਬਣ ਜਾਂਦੀ, ਤੁਹਾਡੇ ਮਨ ਦੇ ਅੰਦਰ ਸੱਚਾਈ ਨਹੀਂ ਬਣ ਜਾਂਦੀ, ਉਦੋਂ ਤੱਕ ਤੁਹਾਡੀ ਆਜ਼ਾਦੀ ਇਹਦੇ ਦੁਆਰਾ ਨਹੀਂ ਹੋ ਸਕਦੀ। ਇਹ ਆਪਣੇ ਆਪ ਦੇ ਵਿੱਚ ਸੱਚ ਆ, ਇਹ ਝੂਠ ਨਹੀਂ ਆ। ਅਗਰ ਇੱਥੇ ਲਿਖਿਆ ਆ ਕਿ ਪ੍ਰਭੂ ਯਿਸੂ ਮਸੀਹ ਤੁਹਾਡੇ ਤੇ ਮੇਰੇ ਗੁਨਾਹਾਂ ਦੇ ਲਈ ਆਏ, ਇਹ ਸੱਚ ਆ। ਔਰ ਜਦੋਂ ਇਹ ਸੱਚ ਇਹਦੇ ਵਿੱਚ ਆ, ਔਰ ਇਹ ਸੱਚ ਜਿੰਨੀ ਦੇਰ ਤੱਕ ਪੂਰਾ ਨਹੀਂ ਹੋ ਜਾਂਦਾ, ਤੁਹਾਡੇ ਜੀਵਨ ਵਿੱਚ ਨਹੀਂ ਤੁਸੀਂ ਅੰਗੀਕਾਰ ਕਰ ਲੈਂਦੇ, ਉਨੀ ਦੇਰ ਤੱਕ ਇਹ ਸੱਚ ਤੁਹਾਡਾ ਸੱਚ ਨਹੀਂ ਹੋ ਸਕਦਾ। ਤੁਹਾਡਾ ਸੱਚ ਹੋ ਜਾਵੇ, ਇਸ ਦੇ ਲਈ ਬਹੁਤ ਜ਼ਰੂਰੀ ਆ ਕਿ ਤੁਸੀਂ ਇਸ ਸੱਚਾਈ ਨੂੰ ਜਾਣੋ, ਜਾਣੋ ਇਸ ਵਚਨ ਨੂੰ ਜਾਣੋ, ਜਾਣੋ ਯਿਸੂ ਮਸੀਹ ਦੇ ਪਿਆਰ ਨੂੰ, ਜਾਣੋ ਉਹਦੇ ਬਲੀਦਾਨ ਨੂੰ, ਜਾਣੋ ਯਹੋਵਾ ਪਰਮੇਸ਼ਵਰ ਨੂੰ, ਜਾਣੋ ਵਚਨ ਦੀ ਤਾਕਤ ਨੂੰ। ਹਾਲੇਲੂਇਆ। ਤੇ ਤੁਸੀਂ ਦੇਖੋਗੇ ਇਹ ਜਿਹੜਾ ਆ ਤੁਹਾਡਾ ਸੱਚ ਬਣ ਜਾਏਗਾ। ਹਾਲੇਲੂਇਆ। ਸੋ ਪ੍ਰਭੂ ਦੀ ਵਡਿਆਈ ਹੋਵੇ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਸੋ ਮੈਂ ਹੁਣੇ ਹੀ ਨਿਊਜ਼ ਇੱਥੇ ਪੜ੍ਹੀ ਸੀ, ਉਹ ਕਹਿ ਰਹੇ ਸੀਗੇ ਕਿ ਜਾਪਾਨ ਦੇ ਵਿੱਚ ਜਿਹੜਾ ਆ ਉਹ ਅਰਥਕੁਏਕ ਆਇਆ ਆ, ਤੇ ਥੋੜੇ ਦਿਨ ਪਹਿਲਾਂ ਤੁਹਾਨੂੰ ਦੱਸਿਆ ਵੀ ਸੀਗਾ ਅਰਥਕੁਏਕ ਦਾ। ਪ੍ਰਭੂ ਜੀ ਕਿਰਪਾ ਕਰਨ, ਸਲਾਮਤੀ ਬਖਸ਼ਣ ਆਪਣੇ ਲੋਕਾਂ ਨੂੰ। ਦੇਖੋ ਇਹ ਜਿਹੜੀ ਧਰਤੀ ਆ ਨਾ, ਇੱਥੇ ਪਤਾ ਨਹੀਂ ਕੀ ਕੁਛ ਹੋਣ ਵਾਲਾ ਆ। ਇਸੇ ਲਈ ਮੈਂ ਤੁਹਾਨੂੰ ਕਹਿੰਦੀ ਆ ਕਿ ਤੁਸੀਂ ਇਹਨਾਂ ਨਿਊਜ਼ ਤੋਂ ਡਿਸਟਰਬ ਨਾ ਹੋਇਆ ਕਰੋ। ਇਹ ਜੋ ਲਿਖਿਆ ਆ ਨਾ ਉਹ ਪੂਰਾ ਹੋਣਾ ਆ। ਵਚਨ ਵਿੱਚ ਲਿਖਿਆ, 1000 ਤੇਰੇ ਮੁੱਢ ਤੇ 10,000 ਤੇਰੇ ਸੱਜੇ ਹੱਥ ਡਿੱਗਣਗੇ, ਉਹ ਤੇਰੇ ਨੇੜੇ ਨਹੀਂ ਆਊਗੀ। ਠੀਕ ਹੈ। ਵਚਨ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਦੋਂ ਸਦੋਮ ਤੇ ਗਮੋਰਾ ਨੂੰ ਨਾਸ਼ ਕਰਨਾ ਸੀ, ਪਰਮੇਸ਼ਵਰ ਨੇ ਲੂਤ ਨੂੰ ਉੱਥੋਂ ਕੱਢ ਲਿਆ। ਤੁਸੀਂ ਲੂਤ ਬਣ ਜਾਓ, ਤੁਸੀਂ ਲੂਤ ਵਾਲਾ ਸੁਭਾਅ ਰੱਖ ਲਵੋ, ਤੁਸੀਂ ਧਾਰਮਿਕਤਾ ਦੇ ਵਿੱਚ ਆਓ, ਤੁਸੀਂ ਬੁਰਾਈ ਵੱਲ ਨਾ ਦੇਖੋ। ਇਹ ਜਿਹੜੀਆਂ ਪ੍ਰੈਡਿਕਸ਼ਨਸ ਪੂਰੀਆਂ ਹੋ ਰਹੀਆਂ ਆ, ਪ੍ਰੋਫੈਸੀਜ਼ ਪੂਰੀਆਂ ਹੋ ਰਹੀਆਂ ਆ, ਮਾਈ ਡੀਅਰ ਫਰੈਂਡਸ, ਇਹ ਸਭ ਚੀਜ਼ਾਂ ਸਾਨੂੰ ਇਸ ਲਈ ਅਲਾਰਮ ਦੇ ਰਹੀਆਂ ਕਿ ਅਗਰ ਇਹ ਪੂਰਾ ਹੋ ਰਿਹਾ ਆ ਨਾ, ਤੇ ਜਿਹੜਾ ਇਹਦੇ ਵਿੱਚ ਛੁਟਕਾਰਾ ਰੱਖਿਆ ਆ ਉਹ ਵੀ ਪੂਰਾ ਹੋਊਗਾ। ਅਗਰ ਬਰਬਾਦੀ ਪੂਰੀ ਹੋ ਰਹੀ ਆ ਤੇ ਆਬਾਦੀ ਵੀ ਪੂਰੀ ਹੋਊਗੀ। ਅਗਰ ਸਰਾਪ ਪੂਰੇ ਹੋ ਰਹੇ ਆ ਤਾਂ ਬਰਕਤਾਂ ਵੀ ਪੂਰੀਆਂ ਹੋਣਗੀਆਂ। ਬਰਕਤਾਂ ਮੇਰੇ ਲਈ ਆ, ਬਰਕਤਾਂ ਤੁਹਾਡੇ ਲਈ ਆ, ਬਰਕਤਾਂ ਤੁਹਾਡੇ ਘਰ ਲਈ ਆ, ਬਰਕਤਾਂ ਤੁਹਾਡੇ ਘਰਾਣੇ ਦੇ ਲਈ ਆ, ਤਾਂ ਬਰਕਤਾਂ ਜ਼ਰੂਰ ਪੂਰੀਆਂ ਹੋਣਗੀਆਂ। ਤੁਸੀਂ ਇਹਨਾਂ ਤਬਾਹੀਆਂ ਨੂੰ ਦੇਖ ਕੇ ਤੁਸੀਂ ਡਰ ਨਾ ਜਾਓ। ਇਹਨਾਂ ਤਬਾਹੀਆਂ ਨੂੰ ਦੇਖ ਕੇ ਤੁਸੀਂ ਇਹ ਈਮਾਨ ਕਰੋ ਕਿ ਉਹ ਵਾਅਦੇ ਜੋ ਪਰਮੇਸ਼ਵਰ ਨੇ ਮੇਰੇ ਨਾਲ ਕੀਤੇ ਉਹ ਵੀ ਪੂਰੇ ਹੋਣਗੇ। ਅਗਰ ਇਹ ਲਿਖਤਾਂ ਪੂਰੀਆਂ ਹੋ ਗਈਆਂ ਤਾਂ ਬਾਕੀ ਲਿਖਤਾਂ ਵੀ ਪੂਰੀਆਂ ਹੋਣਗੀਆਂ। ਅਗਰ ਵਚਨ 'ਚ ਲਿਖਿਆ ਥਾਂ ਥਾਂ ਤੇ ਕਾਲ ਪੈਣਗੇ, ਕਾਲ ਪੈ ਰਹੇ ਆ। ਅਗਰ ਵਚਨ ਦੇ ਵਿੱਚ ਲਿਖਿਆ ਭੁਚਾਲ ਆਉਣਗੇ, ਭੁਚਾਲ ਆ ਰਹੇ। ਅਗਰ ਵਚਨ 'ਚ ਲਿਖਿਆ ਲੜਾਈਆਂ ਲੱਗਣਗੀਆਂ, ਲੜਾਈਆਂ ਲੱਗ ਰਹੀਆਂ, ਤੇ ਵਚਨ 'ਚ ਇਹ ਵੀ ਲਿਖਿਆ ਤੁਸੀਂ ਰੱਜ ਕੇ ਖਾਓਗੇ। ਵਚਨ 'ਚ ਇਹ ਵੀ ਲਿਖਿਆ ਤੁਸੀਂ ਸਵਰਗ ਰਾਜ ਦੇ ਅਧਿਕਾਰੀ ਹੋਵੋਗੇ।
ਵਚਨ 'ਚ ਇਹ ਵੀ ਲਿਖਿਆ, ਤੁਸੀਂ ਯਿਸੂ ਮਸੀਹ ਦੇ ਨਾਲ ਸੱਜੇ ਹੱਥ ਦੇ ਉੱਤੇ ਜਿਹੜਾ ਹੈ ਪਰਮੇਸ਼ਵਰ ਦੇ ਸੱਜੇ ਹੱਥ ਹੋਵੋਗੇ। ਵਚਨ 'ਚ ਲਿਖਿਆ ਤੁਸੀਂ ਸੋਨੇ ਦੀਆਂ ਸੜਕਾਂ ਤੇ ਚੱਲੋਗੇ। ਵਚਨ ਦੇ ਵਿੱਚ ਲਿਖਿਆ ਆ ਪਰਮੇਸ਼ਵਰ ਤੁਹਾਡਾ ਪਿਤਾ ਆ, ਜੋ ਚਾਹੋ ਮੰਗੋ ਤੁਹਾਡੇ ਲਈ ਹੋ ਜਾਏਗਾ। ਤਾਂ ਇਟ ਮੀਨ ਮੇਰੇ ਲਈ ਉਹ ਸਭ ਕੁਝ ਪੂਰਾ ਹੋਊਗਾ। ਅਗਰ ਇਹ ਹੋ ਰਿਹਾ ਤਾਂ ਉਹ ਵੀ ਹੋਊਗਾ। ਇਹ ਤੁਹਾਡੇ ਵਿਸ਼ਵਾਸ ਨੂੰ ਡਗਮਗਾਉਣ ਦਾ ਕਾਰਨ ਨਾ ਬਣਨ, ਇਹ ਤੁਹਾਡੇ ਵਿਸ਼ਵਾਸ ਨੂੰ ਉੱਚਾ ਚੱਕਣ ਦਾ ਕਾਰਨ ਬਣਨ, ਇਹ ਸਭ ਚੀਜ਼ਾਂ ਤੁਹਾਡੀ ਆਸ਼ੀਸ਼ ਦਾ ਕਾਰਨ ਬਣਨ। ਤੁਸੀਂ ਤਸਵੀਰ ਬੈਸਟ ਲਗਾ ਲਵੋ, ਤੁਹਾਡੇ ਜੀਵਨ ਦੇ ਵਿੱਚ ਬੈਸਟ ਹੋਣਾ ਸ਼ੁਰੂ ਹੋ ਜਾਏਗਾ। ਸੋ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਨੇ ਅੱਜ ਤੱਕ ਸੰਭਾਲ ਕੇ ਰੱਖਿਆ। ਔਰ ਮੈਨੂੰ ਪਤਾ ਆਉਣ ਵਾਲੇ ਬਹੁਤ ਸਾਲ ਸਾਡੇ ਲਈ ਜਿਹੜੇ ਮੁਬਾਰਕ ਆ, ਅਸੀਂ ਲੰਮਾ ਜੀਵਨ ਜੀਵਾਂਗੇ। ਉਹਨੇ ਸਾਨੂੰ ਆਰਜਾ ਦੇ ਵਾਅਦੇ ਨਾਲ ਨਿਸ਼ਾ ਕਰਨ ਦੀ ਗੱਲ ਕੀਤੀ ਆ, ਉਹ ਜ਼ਰੂਰ ਰਜਾਊਗਾ, ਉਹ ਜ਼ਰੂਰ ਸਾਨੂੰ ਜਿਹੜਾ ਆ ਉਹ ਰਜਾਊਗਾ। ਲੰਮੇ ਜੀਵਨ ਦੇ ਨਾਲ ਉਹ ਸਾਨੂੰ ਰਜਾਏਗਾ, ਚੰਗੀ ਸਿਹਤ ਦੇ ਨਾਲ ਉਹ ਸਾਨੂੰ ਰਜਾਏਗਾ, ਸਾਨੂੰ ਉਕਾਬਾਂ ਵਾਲਾ ਜ਼ੋਰ ਦੇ ਕੇ ਉਹ ਸਾਨੂੰ ਰਜਾਏਗਾ, ਸਾਡੀ ਜਵਾਨੀ ਨੂੰ ਨਵਾਂ ਕਰਕੇ ਉਹ ਸਾਨੂੰ ਬਰਕਤਾਂ ਦੇ ਨਾਲ ਰਜਾਏਗਾ, ਉਹ ਸਾਨੂੰ ਆਪਣੀ ਮੁਕਤੀ ਨਾਲ ਰਜਾਏਗਾ। ਸਾਡੇ ਧੀਆਂ ਪੁੱਤਰਾਂ ਦੇ ਉੱਤੇ ਆਸ਼ੀਸ਼ ਆਏਗੀ, ਸਾਡੇ ਹਸਬੈਂਡ ਦੇ ਉੱਤੇ, ਵਾਈਫ ਦੇ ਉੱਤੇ, ਸਾਡੀ ਪੂਰੀ ਫੈਮਿਲੀ ਦੇ ਉੱਤੇ ਆਸ਼ੀਸ਼ ਆਏਗੀ। ਸਰਬੱਤ ਸ੍ਰਿਸ਼ਟ ਦੇ ਸਾਹਮਣੇ ਖੁਸ਼ੀ ਦੀ ਖਬਰ ਦਾ ਪ੍ਰਚਾਰ ਕਰੋ। ਇਹ ਦਿਨ ਖੁਸ਼ੀ ਦੀਆਂ ਖਬਰਾਂ ਦੇ ਉੱਤੇ ਮਨ ਲਾਉਣ ਦਾ ਆ, ਡਾਵਾਂ ਡੋਲ ਹੋਣ ਦਾ ਨਹੀਂ ਆ। ਪਰਮੇਸ਼ਵਰ ਵਿੱਚ ਬਣੇ ਰਹੋ, ਪਰਮੇਸ਼ਵਰ ਦੀਆਂ ਆਸ਼ੀਸ਼ਾਂ ਤੁਹਾਡੇ ਉੱਤੇ ਆਉਣ, ਪਰਮੇਸ਼ਵਰ ਦੀਆਂ ਭਲਾਈਆਂ ਤੁਹਾਨੂੰ ਅਗਲਵਾਂਡੀ ਘੇਰਨ ਔਰ ਪਰਮੇਸ਼ਵਰ ਦੀਆਂ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣ। ਬਹੁਤ ਸਾਰਾ ਪਿਆਰ, ਜੈ ਮਸੀਹ ਦੀ। ਮੈਂ ਯਕੀਨ ਕਰਦੀ ਹਾਂ ਕਿ ਅੱਜ ਦਾ ਵਚਨ ਤੁਹਾਡੇ ਲਈ ਮੋਟੀਵੇਸ਼ਨ ਦਾ ਕਾਰਨ ਆ, ਤੁਹਾਡੀ ਬਰਕਤ ਦਾ ਕਾਰਨ ਆ। ਔਰ ਤੁਸੀਂ ਜੋ ਚਾਹੁੰਦੇ ਆ, ਚੰਗੀਆਂ ਚੀਜ਼ਾਂ ਚਾਹੁੰਦੇ ਆ, ਚੰਗੀਆਂ ਚੀਜ਼ਾਂ ਬੋਲੋਗੇ ਔਰ ਈਮਾਨ ਦੇ ਨਾਲ ਬੋਲੋਗੇ, ਰੂਹ ਦੇ ਨਾਲ ਬੋਲੋਗੇ ਔਰ ਉਹ ਮੈਨੀਫੈਸਟ ਕਰੋਗੇ ਔਰ ਉਹੀ ਤੁਹਾਡੇ ਜੀਵਨ ਦੇ ਵਿੱਚ ਪੂਰੀਆਂ ਹੋਣਗੀਆਂ। ਤਾਂ ਮੈਂ ਡਿਕਲੇਅਰ ਕਰਦੀ ਹਾਂ ਤੁਹਾਡੀ ਸ਼ਿਫਾ ਨੂੰ, ਡਿਕਲੇਅਰ ਕਰਦੀ ਹਾਂ ਤੁਹਾਡੀ ਸ਼ਾਂਤੀ ਨੂੰ, ਡਿਕਲੇਅਰ ਕਰਦੀ ਹਾਂ ਤੁਹਾਡੀ ਬਰਕਤ ਨੂੰ, ਡਿਕਲੇਅਰ ਕਰਦੀ ਹਾਂ ਕਿ ਹਰ ਭਲਾਈ ਤੁਹਾਡੇ ਪਿੱਛੇ ਪੈ ਕੇ ਮਿਲ ਰਹੀ ਆ। ਤੁਸੀਂ ਬਲੈਸ ਆ, ਸੁਪਰ ਬਲੈਸਡ ਆ, ਤੁਸੀਂ ਅਨੋਇੰਟਡ ਆ, ਅਪੁਆਇੰਟਡ ਆ, ਚੋਜ਼ਨ ਵਨ ਆ ਔਰ ਤੁਸੀਂ ਸਵਰਗ ਰਾਜ ਦੇ ਲਈ ਤਿਆਰ ਕੀਤੇ ਗਏ ਹੋ। ਹਾਲੇਲੂਇਆ, ਪਰਮੇਸ਼ਵਰ ਦੀ ਵਡਿਆਈ ਹੋਏ। God bless you everyone. ਹੱਸਦੇ ਰਹੋ, ਵਸਦੇ ਰਹੋ, ਖਿੜੇ ਖਿੜੇ ਰਹੋ। ਔਰ ਪਰਮੇਸ਼ਵਰ ਨੇ ਚਾਹਿਆ ਤੇ ਕੱਲ ਨੂੰ ਫੇਰ 6:30 ਵਜੇ ਇੱਕ ਨਵੇਂ ਟੌਪਿਕ ਦੇ ਨਾਲ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਲੋਕਾਂ ਦੇ ਨਾਲ ਰੂਬਰੂ ਹੋਏਗੀ। ਜੈ ਮਸੀਹ ਦੀ।